ਹਾਂਜੀ ਦੋਸਤੋ, ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਦੋਸਤਾਂ ਮਿੱਤਰਾਂ ਦਾ ਧੰਨਵਾਦ, ਤੇ ਜਿੰਨੇ ਵੀ ਵੀਰ ਆਪਣੇ ਚੈਨਲ ਨਾਲ ਜੁੜੇ ਆ, ਤੇ ਜਿਹੜੇ ਵੀ ਨਵੇਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਤੇ ਜਿਹੜੇ ਵੀਰ ਵੀਡੀਓ ਬਣਵਾਉਣੀ ਚਾਹੁੰਦੇ ਆ, ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰਨ। ਆਪਾਂ ਵੀਡੀਓ ਬਣਾ ਵੀ ਦਿੰਦੇ ਆ ਜੇ ਕਿਸੇ ਨੇ ਜਾਨਵਰ ਵੇਚਣੇ ਆ ਜਾਂ ਆਪਦੀ ਮਸ਼ਹੂਰੀ ਕਰਨੀ ਆ। ਤੇ ਅੱਜ ਆਪਾਂ ਤੁਹਾਡੇ ਲਈ ਵਧੀਆ ਟੌਪ ਦੇ ਜਾਨਵਰ ਲੈ ਕੇ ਆਏ ਆ। ਕੋਈ ਜਾਨਵਰ ਸੇਲ ਤੇ ਆ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਬਾਈ ਤੋਂ ਕੰਟੈਕਟ ਲੈ ਕੇ ਜਾਨਵਰ ਖਰੀਦ ਵੀ ਸਕਦੇ ਹੋ।
ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਬਾਈ ਕੋਲੇ ਪਹੁੰਚੇ ਆਪਾਂ ਗੁਰਪ੍ਰੀਤ ਕੋਲੇ, ਮਲਕਾਣੇ ਕੋਲੇ। ਤੇ ਬਾਈ ਕੋਲੇ ਆ ਪੰਮੇ ਵਾਲੀ ਲਾਈਨ ਦਾ ਬੱਕਰਾ, ਠੀਕ ਆ। ਤੇ ਜਾਨਵਰ ਦਿਖਾਉਣੇ ਆਪਾਂ ਤੁਹਾਨੂੰ। ਕੁਛ ਵੀਰ ਕੋਲੇ ਜਾਨਵਰ ਸੇਲ ਆ, ਜਿਵੇਂ ਇੱਕ ਆਹ ਸਾਹਮਣੇ ਬੱਕਰੀ ਖੜੀ ਆ, ਇਹ ਸੇਲ ਹੈਗੀ, ਗੱਭਣ ਹੈਗੀ ਆ ਇਹ 3 ਕੁ ਮਹੀਨਿਆਂ ਦੀ। ਤੇ ਜੇ ਕਿਸੇ ਵੀਰ ਨੇ ਲੈਣੀ ਆ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰਕੇ ਲੈ ਸਕਦੇ ਹੋ, ਨੰਬਰ ਤੁਹਾਨੂੰ ਦੇ ਦਾਂਗੇ ਵੀਰ ਦਾ। ਤੇ ਇੱਕ ਬੱਕਰੀ ਆਹ ਵਿਕਾਊ ਆ, ਦੇਖ ਸਕਦੇ ਹੋ ਜਿਹੜੀ ਦੇ ਢਿੱਡ ਤੇ ਡੱਬ ਹੈਗਾ। ਬੱਕਰੀਆਂ ਵੀਰ ਦੀਆਂ ਆਪਦੀਆਂ ਫਾਰਮ ਦੀਆਂ ਦੋਨੋਂ, ਇਹ ਪਹਿਲਾਂ ਸੂਏ ਲਏ ਹੋਏ ਆ ਨੇ। ਤੇ ਇਹ ਬੱਕਰੀ ਲੱਗੀ ਹੋਈ ਹੈਗੀ ਆ ਮੰਨ ਕੇ ਚੱਲੋ, ਤੇ ਗਰੰਟੀ ਕੋਈ ਨਹੀਂ, ਖਾਲੀ ਦੇ ਰੇਟ ਤੇ ਦੇਊਗਾ ਵੀਰ ਇਹ। ਜੇ ਰਹਿ ਗਈ ਕੋਈ ਤਾਂ ਅਗਲੇ ਦੀ ਕਿਸਮਤ ਆ। ਉਹ ਬੱਕਰੀ ਕਨਫਰਮ ਗੱਭਣ ਜਮਾ, ਤੇ ਦੋਨੋਂ ਦੰਦ ਪੂਰੇ ਹੈਗੀਆਂ। ਤੇ ਵੱਡੇ ਬੱਕਰੇ ਤੋਂ ਕ੍ਰੋਸ ਆ, ਤੁਹਾਨੂੰ ਬੱਕਰਾ ਵੀ ਦਿਖਾਉਣੇ ਆ ਵੀਰ ਦਾ। ਆਹ ਬੱਕਰੇ ਤੋਂ ਕ੍ਰੋਸ ਆ ਦੋਸਤੋ ਦੋਨੋਂ ਬੱਕਰੀਆਂ, ਤੇ ਇੱਕ ਤਾਂ ਕਨਫਰਮ ਗੱਭਣ ਜਮਾ ਤੇ ਦੂਸਰੀ ਦੀ ਗਰੰਟੀ ਨਹੀਂ ਹੈਗੀ, ਠੀਕ ਆ। ਰਹਿ ਗਈ ਤਾਂ ਉਹ ਤੁਹਾਡੀ ਕਿਸਮਤ ਆ, ਲੱਗੀ ਜ਼ਰੂਰ ਹੈਗੀ ਆ ਬੱਕਰੀ ਉਹ ਵੀ। ਤੇ ਆਪਦਾ ਦਿੱਤੇ ਹੋਏ ਨੰਬਰ ਤੇ ਬਾਈ ਨਾਲ ਕੰਟੈਕਟ ਕਰਕੇ ਤੇ ਤੁਸੀਂ ਦੋਨੋਂ ਬੱਕਰੀਆਂ ਖਰੀਦ ਸਕਦੇ ਹੋ ਦੋਸਤੋ। ਦੋਸਤੋ, ਆਹ ਤਿੰਨ ਪੱਠਾਂ ਗਈਆਂ ਵੀਰ ਕੋਲੇ ਵਿਕਾਊ, ਤੇ 3-3 ਮਹੀਨਿਆਂ ਦੀਆਂ ਹੋਣੀਆਂ ਹਨਾ ਗੁਰਪ੍ਰੀਤ? 3-3 ਮਹੀਨਿਆਂ ਦੀਆਂ ਪੱਠਾਂ ਦੋਸਤੋ, ਤੇ ਵੱਡੇ ਬੱਕਰੇ ਦੀਆਂ, ਤੇ ਵੀਰ ਦੀਆਂ ਘਰ ਦੀਆਂ ਪੱਠਾਂ ਗਈਆਂ, ਗਰੰਟੀ ਸ਼ੁਦਾ ਜਮਾਂ। ਤੇ ਤਿੰਨੋਂ ਪੱਠਾਂ ਇਹ ਵੀ ਸੇਲ ਤੇ ਆ, ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਤਿੰਨੋਂ ਪੱਠਾਂ ਖਰੀਦ ਸਕਦੇ ਹੋ। ਇੱਕ ਕਾਲੀ ਹੈਗੀ, ਇੱਕ ਉਹ ਲਾਲ ਨਾਗਰੀ ਆ, ਇੱਕ ਆਹ ਪੱਠ ਹੈਗੀ, ਠੀਕ ਆ। ਤੇ ਜਿਹੜਾ ਵੀ ਕੋਈ ਵੀਰ ਲੈਣ ਦਾ ਚਾਹਵਾਨ ਹੈਗਾ, ਦਿੱਤੇ ਹੋਏ ਨੰਬਰ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਲੈ ਸਕਦੇ ਹੋ ਵੀਰ ਕੋਲੋਂ। ਚੰਗੇ ਜਾਨਵਰ ਆ, ਪੰਮੇ ਵਾਲੀ ਲਾਈਨ ਦੇ ਆ ਇਹ ਸਾਰੇ। ਤੇ ਬੱਕਰੇ ਵੀ ਹੈਗੇ ਆ ਵੀਰ ਕੋਲ ਇੱਕ ਦੋ ਵਿਕਾਊ, ਤੇ ਉਹ ਵੀ ਦਿਖਾਉਣੇ ਆਪਾਂ ਤੁਹਾਨੂੰ। ਤੇ ਦੋਸਤੋ, ਆਹ ਬੱਕਰੇ ਆ ਵੀਰ ਕੋਲੇ, ਇੱਕ ਇਹ ਬੱਚਾ ਹੈਗਾ ਤੇ ਇਹ ਬੱਚਾ ਹੈਗਾ ਇੱਕ, ਤੇ ਉਹ ਖੜਾ ਇੱਕ ਖੂੰਜੇ ਦੇ ਵਿੱਚ ਬੱਚਾ, ਇੱਕ ਬੱਚਾ ਆਹ ਹੈਗਾ। ਇਹ ਤਕਰੀਬਨ ਸਾਰੇ ਹੀ ਬੱਚੇ ਜਿਵੇਂ ਤੁਹਾਨੂੰ ਦੱਸਿਆ ਹੈਗਾ ਵੱਡੇ ਬੱਕਰੇ ਦੇ ਆ। ਬਾਈ ਕੋਲੇ 48-49 ਇੰਚ ਦਾ ਬੱਕਰਾ ਹੈਗਾ, ਪੰਮੇ ਵਾਲੀ ਲਾਈਨ ਦਾ, ਜੈਡ ਬਲੈਕ। ਤੇ ਵੀਰ ਦਾ ਪਿੰਡ ਹੈਗਾ ਗਾ ਮਲਕਾਣਾ, ਤੇ ਨੇੜੇ ਤਲਵੰਡੀ ਸਾਬੋ ਪੈ ਜਾਂਦਾ, ਰਾਮਾ ਮੰਡੀ ਦੇ ਬਿਲਕੁਲ ਕੋਲੇ। ਤੇ ਤੁਸੀਂ ਬਾਈ ਨੂੰ ਫੋਨ ਕਰਕੇ ਖਰੀਦ ਸਕਦੇ ਹੋ, ਵਧੀਆ ਚੰਗੇ ਬੱਚੇ ਹੈਗੇ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਆ ਕਰੋ।